ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਐਮਾ ਸਾਹਿਬ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਮਹਾਕਾਲ ਜੀ ਦੇ ਚਰਨ ਛੋਹ 'ਚ ਅੱਜ ਆਪਾਂ ਤੁਹਾਨੂੰ ਐਮਾ ਸਾਹਿਬ ਵਿਖੇ ਦਰਸ਼ਨ ਕਰਾਉਂਦੇ ਜੀ। ਫਿਰ ਆਪਾਂ ਹੁਣ ਅੰਦਰ ਚੱਲੀ ਗਏ ਜੀ, ਹੁਣ ਆਪਾਂ ਜਾਂਦੇ ਪਏ ਹਾਂ। ਆਹ ਇੱਕ ਛੋਟੀ ਜਿਹੀ ਪਾਰਕ ਦੇ ਵਿੱਚ ਆਹ ਇਹਦਾ ਇੱਥੇ ਦਾ ਇਤਿਹਾਸ ਲਿਖਿਆ ਹੋਇਆ ਹੈ ਤੇ ਆਹ ਸੋਹਣੇ ਸੋਹਣੇ ਫੁੱਲਾਂ ਨਾਲ, ਨਿੱਕੇ ਨਿੱਕਿਆਂ ਨਾਲ ਸਜਾਇਆ ਹੋਇਆ ਹੈ। ਤੇ ਇੱਥੇ ਨਿੱਕੀ ਜਿਹੀ ਇੱਕ ਹੋਰ ਪਾਰਕ ਆ, ਇੱਥੇ ਝਾੜੂ ਲਗਾਉਂਦੇ ਹੁੰਦੇ ਆ। ਇੱਕ ਉਹ ਪਾਰਕ ਆ ਉੱਥੇ ਵੀ। ਹੁਣ ਆਪਾਂ ਚੱਲਦੇ ਗੁਰਦੁਆਰੇ ਦੇ ਅੰਦਰ। ਸਾਰਿਆਂ ਤੋਂ ਪਹਿਲਾਂ ਸਿੰਕ ਨਾਲ ਹੱਥ ਧੋ ਲਈਏ।
ਖਾਲਸਾ ਜੀ, ਕੀ ਹਾਲ ਹੈ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਪੁੱਤਰਾ? ਠੀਕ ਹੈ, ਬਹੁਤ ਅੱਛਾ। ਮੈਨੂੰ ਬਹੁਤ ਪਿਆਰਾ ਲੱਗਦਾ।
ਹਾਂਜੀ।
ਮੈਨੂੰ ਬਹੁਤ ਪਿਆਰਾ ਲੱਗਦਾ ਮੈਂ ਫਰੈਂਡ ਆ ਮੇਰਾ।
ਫਿਰ ਅੰਦਰ ਆਪਾਂ ਪੜ੍ਹਦੇ ਹੁੰਦੇ ਹਾਂ। ਕੁਛ ਲਿਖਿਆ ਨਹੀਂ। ਫਿਰ ਆਪਾਂ ਥੱਲੇ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਦੇ ਹਾਂ। ਆਹ ਨਿਸ਼ਾਨ ਸਾਹਿਬ ਪੜ੍ਹ ਲਈਏ। ਆ ਫਿਰ ਨਿਸ਼ਾਨ ਸਾਹਿਬ ਦਾ ਆਪਾਂ ਪਰਿਕਰਮਾ ਕਰ ਲਈ। ਫਿਰ ਆਪਾਂ ਹੁਣ ਕੁੰਡੀ ਲਗਾ ਕੇ ਚੱਲਦੇ ਹਾਂ ਦਰਬਾਰ ਸਾਹਿਬ। ਆਪਾਂ ਅੰਦਰ ਆ ਚੁੱਕੇ ਹਾਂ। ਦਰਬਾਰ ਸਾਹਿਬ। ਤੁਸੀਂ ਦਰਸ਼ਨ ਕਰ ਰਹੇ ਹੋਵੋਗੇ।
ਆ ਬਈ। ਫਿਰ ਹੁਣ ਆਪਾਂ ਪਰਕਰਮਾ ਕਰ ਲਈ। ਆਪਾਂ ਇੱਥੇ ਰਾਤ ਤੱਕ ਰਹਿੰਦੇ ਹੁੰਦੇ ਸੀ। ਫਿਰ ਬਾਅਦ ਚ ਚਲੇ ਜਾਂਦੇ ਹਾਂ ਰਾਤ ਨੂੰ। ਫਿਰ ਹੋਰ ਤੁਸੀਂ ਦਰਸ਼ਨ ਕਰ ਲਏ ਹੋਵੋਗੇ। ਠੀਕ ਹੈ। ਹੁਣ ਆਪਾਂ ਸ੍ਰੀ ਦਰਬਾਰ ਸਾਹਿਬ 'ਚ ਚੱਲੇ। ਚਰਨ ਛੋਹ ਸਥਾਨ। ਹੁਣ ਆਪਾਂ ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦੇ ਗੁਰਦੁਆਰੇ। ਬਾਬਾ ਫੇਰ ਪੈਰ ਹੱਥ ਧੋ ਲਏ। ਫਿਰ ਹੁਣ ਆਪਾਂ ਇੱਕ ਅੱਧਾ ਪਤਾਸਾ ਖਾਂਦੇ ਹਾਂ। ਤਾਂ ਹੁਣ ਆਪਾਂ ਪਤਾਸਾ ਲੈ ਲਿਆ। ਹੁਣ ਆਪਾਂ ਜਾਂਦੇ ਹਾਂ ਦੂਜੇ ਨਿਸ਼ਾਨ ਸਾਹਿਬ ਮੱਥਾ ਟੇਕਣ। ਫਿਰ ਹੁਣ ਆਪਾਂ ਤੁਹਾਨੂੰ ਪੂਰਾ ਗੁਰਦੁਆਰਾ ਦਿਖਾਉਂਦੇ ਹਾਂ। ਆ ਖੜੀ ਹੈ ਸਾਡੀ ਜੀਪ। ਆ ਫਿਰ ਸਾਡੀ ਜੀਪ। ਹੁਣ ਆਪਾਂ ਇੱਕ ਪਾਰਕ 'ਚ ਚੱਲਦੇ ਹਾਂ।
ਇਹ ਕੌਣ ਆ? ਇਹ ਕਿਹਨੂੰ ਤੂੰ ਲਈ ਪਿਆ?
ਹਾਂਜੀ।
ਕੌਣ ਆ? ਅਕਾਲ।
ਆ ਇੱਕ ਹੋਰ ਪਾਰਕ ਆ।
ਬਾਬਾ ਜੀ, ਕਰੀਏ ਪਾਠ ਸ਼ੁਰੂ? ਪਾਠ। ਹਾਂਜੀ।
ਇਹ ਹੈਗੀਆਂ ਛੋਟੀ ਛੋਟੀ ਪਾਰਕ।
ਆਹ ਵਾ ਇੱਕ ਛੋਟੀ ਜਿਹੀ ਪਾਰਕ। ਉੱਥੇ ਘੱਟੋ ਘੱਟ ਚਾਰ ਪਾਰਕ ਹੋਣਗੇ। ਇੱਕ ਆਹ ਵਾ ਛੋਟੀ ਜਿਹੀ ਪਾਰਕ। ਫਿਰ ਆਪਾਂ ਉੱਥੇ ਜੇ ਗਿੱਲੇ ਕਰਨਾ, ਉੱਥੇ ਆਪਾਂ ਜਾ ਨਹੀਂ ਸਕਦੇ।
ਆਰਾਮ ਨਾਲ ਹੌਲੀ ਹੌਲੀ ਕੱਲੀ ਕੱਲੀ ਚੀਜ਼ ਦਿਖਾਈ ਜਾਊਗਾ। ਇਤਿਹਾਸ ਦਿਖਾਤਾ, ਉਹ ਦਿਖਾਤਾ ਇਤਿਹਾਸ। ਹਾਂ, ਕੱਲੀ ਕੱਲੀ ਉਹ ਸਥਾਨ ਜਿੱਥੇ ਉਹ ਲਿਖਿਆ ਚਰਨ ਛੋਹ ਪ੍ਰਾਪਤ ਸਥਾਨ ਹੈ ਨਾ। ਐ ਕੱਲੀ ਕੱਲੀ ਖਾਲੀ ਆਰਾਮ ਨਾਲ ਤੁਰਿਆ ਕਰ, ਹੌਲੀ ਹੌਲੀ ਚੱਲ।
ਉੱਥੇ ਆਪਾਂ ਪਤਾਕਾ ਚੱਕਿਆ ਸੀਗਾ, ਉਹ ਚਰਨ ਛੋਹ ਸਥਾਨ ਲਈ। ਫਿਰ ਆਪਾਂ ਘੁੰਮਾ ਘੁਮਾ ਕੇ ਉੱਥੇ ਦੁਬਾਰਾ ਆ ਗਏ ਹਾਂ। ਉੱਥੇ ਤੁਸੀਂ ਦੇਖ ਰਹੇ ਹੋਵੋਗੇ, ਉੱਥੇ ਰੂਮ ਆ। ਆਪਾਂ ਇੱਕ ਗਲਾਸ ਪਾਣੀ ਛਕ ਲੈਂਦੇ ਹਾਂ। ਆ ਬਾਈ, ਫਿਰ ਆਪਾਂ ਲੰਗਰ ਹਾਲ ਦਿਖਾ ਦਿੱਤਾ। ਫਿਰ ਹੁਣ ਆਪਾਂ
ਨਾਨਕਾ ਦੂਜਾ ਕਾਹੇ ਕੋ ਦੂਜਾ ਕਾਹੇ ਸਿਮਰਿਐ ਜੰਮੈ ਤੇ ਮਰ ਜਾਈ। ਏਕੋ ਸਿਮਰੋ ਨਾਨਕਾ, ਜੋ ਬ੍ਰਹਮ ਕੋ ਰਹੈ ਸਮਾਈ। ਹਰ ਜੁਗ ਜੁਗ ਘਟ ਉਪਾਇਆ, ਸਹਿਜ ਰਸ ਆਇਆ ਰਾਮ ਰਾਜੇ। ਹਰ ਨਾਥ ਕੋ ਦੂਤ ਹਰ ਮਾਰਿਆ, ਪ੍ਰਹਿਲਾਦ।
ਫਿਰ ਆਪਾਂ ਗੁਰਦੁਆਰੇ ਦਾ ਚੌਕ ਕੀਤਾ।
ਨਾਮ ਦੇਵ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ, ਜਾ ਹਉ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ।
ਫਿਰ ਆਹ
ਜਾਤ ਮਹਿ ਜੋਤ ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ।
ਮੈਨੂੰ ਲੱਗਦਾ ਉਹ ਤਾਂ ਇੱਥੇ ਸੀ ਜਦੋਂ ਮੈਂ ਛੋਟਾ ਹੁੰਦਾ ਸੀ।
ਕਹੋ ਨਾਨਕ ਕਰਤੇ ਕੀਆ ਬਾਤਾ, ਜੋ ਕਿਛ ਕਰਣਾ ਸੋ ਕਰ ਰਹਿਆ। ਸੋ ਦਾਰੂ ਰਾਗ ਆਸਾ ਮਹਲਾ ਪਹਿਲਾ। ਇੱਕ ਓੰਕਾਰ।
ਫਿਰ ਆਪਾਂ ਤੁਹਾਨੂੰ ਆਏਂ ਦਿਖਾਉਂਦੇ ਹਾਂ, ਜੇ ਕੋਈ ਪ੍ਰੋਗਰਾਮ ਹੁੰਦਾ, ਆਪਾਂ ਉੱਥੇ ਪ੍ਰਸ਼ਾਦੇ ਕਿਵੇਂ ਪਕਾਉਂਦੇ ਆ। ਆਹ ਵਾ ਉਹ ਜਗ੍ਹਾ ਜਿੱਥੇ ਆਪਾਂ ਕਦੇ ਜ਼ਿਆਦਾ ਕੋਈ ਪ੍ਰੋਗਰਾਮ ਹੁੰਦਾ, ਜ਼ਿਆਦਾ ਪ੍ਰਸ਼ਾਦੇ ਬਣਾਉਣੇ ਹੁੰਦੇ ਆ, ਆਪਾਂ ਇੱਥੇ ਬਣਾ ਲੈਂਦੇ ਆ। ਉੱਥੇ, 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 ਇੱਥੇ ਬਣਾ ਲੈਂਦੇ ਆ, ਇੱਥੇ ਹੀ ਜ਼ਿਆਦਾ ਬਣ ਜਾਂਦੀਆਂ। ਨਹੀਂ ਤਾਂ ਆਪਾਂ ਉੱਥੇ ਹੀ ਬਣਾਉਂਦੇ ਆ, ਇੱਥੇ ਫਿਰ ਜਿੱਥੇ ਸੌਦਾ ਪੱਤਾ ਹੁੰਦਾ।
ਆਹ ਜਿੱਥੇ ਆਪਣਾ ਸੌਦਾ ਪੱਤਾ ਹੁੰਦਾ। ਆਹ ਦੇਖੋ, ਆਹ ਪੋਸਟਰ ਲਾਇਆ ਹੋਇਆ, ਅੰਦਰ ਵੀ ਪੋਸਟਰ ਲਾਇਆ ਹੋਇਆ। ਆਹ ਸੈਲਫ, ਇੱਥੇ ਬਸ ਭਾਂਡੇ ਹੀ ਪਏ ਆ। ਅਸਲੀ ਸੌਦਾ ਸਾਰਾ ਆਹ ਇੱਥੇ ਪਿਆ ਹੋਇਆ ਇਹਨਾਂ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਲੰਗਰ ਹਾਲ ਦਾ ਜਿਹੜਾ ਇੱਥੇ ਦਰਵਾਜ਼ਾ, ਇੱਥੇ ਆਉਂਦੇ ਸਾਰ ਹੀ ਆਈ ਆਈ ਇੱਥੇ ਆਹ ਪਾਰਕ ਨਹੀਂ, ਖੇਤ ਆ ਜਾਂਦੇ ਆ।
ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਜਾਈ। ਸੋ ਕਉ ਕਹੈ
ਆਪਾਂ
ਨਾਨਕ
ਆਹ ਕੁੱਤਾ ਵਾ, ਡੌਗ।
ਕੋਈ ਕੇਵਡ ਵੱਡਾ ਡਿਠਾ ਹੋਇ, ਕੀਮਤ ਪਾਇ ਨ ਕਹਿਆ ਜਾਇ, ਕਹਿਣੇ ਵਾਲੇ ਤਿਲ ਰਹੇ ਸਮਾਈ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ ਕੋਈ ਨ ਜਾਣੈ, ਤੇਰਾ ਕੇਤਾ ਕੇਵਡ ਚੀਰਾ।
ਐਡਾ ਵੱਡਾ ਗੁਰਦੁਆਰਾ, ਪਰ ਇੱਥੇ ਫੇਰ
ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਕਹਿਣ ਨਾ ਜਾਈ ਤੇਰੀ ਤਿਲ ਵਡਿਆਈ।
ਕਰਦੇ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖਾ ਕਿਆ ਵਡਿਆਈਆਂ, ਧੁੱਪ ਵਿਣ ਸਿੱਧੀ ਕਿਨੈ ਨ ਪਾਈਆ। ਕਰ ਮਿਲੈ ਨਾਹੀ ਥਾਕ ਰਹਾਈਆ, ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜੇ ਤੂੰ ਦੇਹਿ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹਲਾ ਪਹਿਲਾ। ਆਖਾ ਜੀਵਾ ਜਾਉ, ਆਖਣ ਔਖਾ ਸਾਚਾ ਨਾਉ।
ਵੱਡਾ ਕਹਿ ਸਕਦੇ ਆਪਾਂ।
ਸਾਚੇ ਨਾਮ ਕੀ ਲਾਗੈ ਭੂਖ, ਉਸ ਭੁਖੈ ਖਾਇ ਚਲੀਐ ਦੂਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਇ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ ਆਖਣ ਪਾਏ, ਵੱਡਾ ਨਾ ਹੋਵੈ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੈ ਨਾ ਚੁਕੈ ਭੋਗ। ਗੁਣੀ ਉਹ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਇ, ਜੇਵਡ ਆਪ ਤੇਵਡ ਤੇਰੀ ਦਾਤ। ਜਿਨ ਦਿਨ ਕਰ ਕੈ ਕੇਤੀ ਰਾਤ, ਖਸਮ ਵਿਸਾਰੈ ਤੇ ਕਮ ਜਾਤ। ਨਾਨਕ ਨਾਵੈ ਬਾਝ ਸਨਾਤ। ਰਾਗ ਗੂਜਰੀ ਮਹਲਾ ਚੌਥਾ। ਹਰਿ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੋ ਗੁਰ ਪਾਸ।
ਫਿਰ
ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ
ਦਰਸ਼ਨ ਕਰ ਲਏ ਗੁਰਦੁਆਰਾ ਸਾਹਿਬ ਦੇ, ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਜੀ।
ਥੋੜੇ ਟਾਈਮ ਤੇ ਰਾਤ ਹੋ ਜਾਣੀ ਆ। ਆਹ ਆਪਾਂ ਇੱਕ ਫੁੱਲ
ਹਰ ਜਨ ਕੇ ਬੜ ਭਾਗ ਵਡੇਰੇ, ਜਿਨ ਹਰ ਹਰ ਸਬਦਾ ਹਰ ਪਿਆਸ, ਹਰ ਹਰ ਨਾਮ ਮਿਲੈ ਤ੍ਰਿਪਤਾਸ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪਰਗਾਸ। ਰਾਗ ਗੂਜਰੀ ਮਹੱਲਾ ਪੰਜਵਾਂ। ਕਾਹੇ ਰੇ ਮਨ ਚਿਤਵਹਿ ਉਦਮ, ਜਾਂ ਹਰ ਹਰ ਜੀਉ ਪਰਿਆ।
ਫੇਰ ਆਪਾਂ ਮਿਲਦੇ ਅਗਲੇ ਵਲੌਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।